ਲਓ ਜੀ, ਹੁਣ ਜਦੋਂ ਭਗਵੰਤ ਮਾਨ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ, ਇਸ ਪਾਲਿਸੀ ਤੇ ਯੂ ਟਰਨ ਮਾਰ ਲਿਆ, ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਵਾਪਸ ਲਈ ਕਿਉਂ ਆ, ਇਹਦਾ ਕਾਰਨ ਕੀ ਆ? ਤੇ ਹੁਣ ਤੁਹਾਨੂੰ ਇਸ ਦਾ ਅਸਲੀ ਕਾਰਨ ਦੱਸਾਂਗੇ। ਇੱਕ ਪਾਸੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਵੀਡੀਓ ਪਾ ਰਿਹਾ ਕਿ ਸਾਡੇ ਵਿਰੋਧ ਕਰਨ ਕਰਕੇ, ਅਕਾਲੀ ਦਲ ਦੇ ਵਿਰੋਧ ਤੋਂ ਡਰ ਕੇ ਭਗਵੰਤ ਮਾਨ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ। ਦੂਜੇ ਪਾਸੇ ਬੀਜੇਪੀ ਦੇ ਆਗੂ ਕਹਿ ਰਹੇ ਨੇ ਕਿ ਸਾਡੇ ਵਿਰੋਧ ਕਰਨ ਕਰਕੇ ਪਾਲਿਸੀ ਵਾਪਸ ਲੈ ਲਈ। ਉਧਰ ਰਾਜਾ ਵੜਿੰਗ ਤੇ ਕਾਂਗਰਸ ਕਹਿ ਰਹੀ ਆ ਕਿ ਸਾਡੇ ਤੋਂ ਡਰਦਿਆਂ ਭਗਵੰਤ ਮਾਨ ਨੇ ਪਾਲਿਸੀ ਵਾਪਸ ਲੈ ਲਈ। ਪਰ ਅਸਲ ਕਾਰਨ ਕੀ ਹੈ ਮਿੱਤਰੋ? ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਆ, ਜਿਹੜੇ ਭਗਵੰਤ ਮਾਨ ਸਰਕਾਰ ਦੇ ਬੁਲਾਰੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਇਹ ਪਾਲਿਸੀ ਵਾਪਸ ਇਸ ਕਰਕੇ ਲਈ ਹੈ ਕਿਉਂਕਿ ਅਸੀਂ ਕਿਸਾਨਾਂ ਦੇ ਆਪਣੇ ਆ, ਕਿਸਾਨ ਸਾਡੇ ਆਪਣੇ ਨੇ, ਅਸੀਂ ਕਿਸਾਨਾਂ ਦਾ ਕੁਝ ਵੀ ਬੁਰਾ ਹੁੰਦਾ ਦੇਖ ਨਹੀਂ ਸਕਦੇ। ਅਸੀਂ ਭਲੇ ਲਈ ਪਾਲਿਸੀ ਬਣਾਈ ਸੀ, ਕਿਸਾਨਾਂ ਨੂੰ ਠੀਕ ਨਹੀਂ ਲੱਗੀ, ਅਸੀਂ ਵਾਪਸ ਲੈ ਲਈ। ਪਰ ਇਹਨਾਂ ਚੋਂ ਸੱਚਾ ਤੇ ਸਹੀ ਕਾਰਨ ਕਿਹੜਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਕੀ ਸੁਖਬੀਰ ਬਾਦਲ ਦੇ, ਰਾਜਾ ਵੜਿੰਗ ਦੇ, ਬੀਜੇਪੀ ਵਾਲਿਆਂ ਦੇ ਵਿਰੋਧ ਕਰਕੇ ਵਾਪਸ ਲੈ ਲਈ, ਜਾਂ ਫਿਰ ਜਿਹੜੇ ਆਮ ਆਦਮੀ ਪਾਰਟੀ ਹੀ ਇੰਨੀ ਕਿਸਾਨ ਹਿਤੈਸ਼ੀ ਤੇ ਕਿਸਾਨ ਪੱਖੀ ਬਣ ਗਈ ਜਿਹਨੇ ਇਹ ਪਾਲਿਸੀ ਵਾਪਸ ਲੈ ਲਈ? ਹੁਣ ਇਹਨਾਂ ਚੋਂ ਕੋਈ ਵੀ ਕਾਰਨ ਨਹੀਂ ਹੈ, ਕਾਰਨ ਅਸਲ 'ਚ ਹੋਰ ਹੈ। ਉਧਰ ਕਿਸਾਨ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਨੇ ਨਵਾਂ ਐਲਾਨ ਕਰ ਦਿੱਤਾ ਹੈ ਤੇ ਉਹ ਅਜੇ ਵੀ ਇਹਦੇ ਤੇ ਲੜਾਈ ਲੜਨ ਦਾ ਐਲਾਨ ਕਰ ਰਹੇ ਨੇ। ਉਹ ਕਿਉਂ ਕਰ ਰਹੇ ਨੇ? ਸਾਰੀਆਂ ਗੱਲਾਂ ਤੇ ਤੁਹਾਨੂੰ ਗੱਲ ਦੱਸਦੇ ਹਾਂ। ਸਭ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਇਹ ਪਾਲਿਸੀ ਇਸ ਕਰਕੇ ਨਹੀਂ ਵਾਪਸ ਲਈ ਵੀ ਇਹ ਕਿਸਾਨ ਪੱਖੀ ਹੋ ਗਏ ਜਾਂ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਤੋਂ ਡਰ ਕੇ, ਇਸ ਕਰਕੇ ਵਾਪਸ ਲਈ ਹੈ। ਉਹ ਕਹਿੰਦੇ ਮਰਦੀ ਨੇ ਅੱਕ ਚੱਬਿਆ, ਅੱਕ ਕੇ ਜੇਠ ਨਾਲ ਲਾਈਆਂ। ਉਹ ਕਹਿੰਦੇ ਮਰਦੀ ਕੀ ਨਾ ਕਰਦੀ, ਉਹ ਹਾਲਤ ਭਗਵੰਤ ਮਾਨ ਸਰਕਾਰ ਦੀ ਇਸ ਮੁੱਦੇ ਤੇ ਬਣੀ ਹੈ। ਭਗਵੰਤ ਮਾਨ ਸਰਕਾਰ ਨੂੰ ਅਸਲ 'ਚ ਪੰਜਾਬ 'ਚ ਆਪਣਾ ਅੰਤ ਦਿਸਣ ਲੱਗ ਪਿਆ ਸੀ ਇਸ ਪਾਲਿਸੀ ਕਰਕੇ। ਪਹਿਲਾਂ ਤਾਂ ਚਾਅ 'ਚ ਲੈ ਆਂਦੀ, ਜਿਵੇਂ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਵੀ ਲੱਗਦਾ ਸੀ ਪ੍ਰਚਾਰ ਹੀ ਇੰਨਾ ਕਰ ਦੇਣਾ, ਕਿਸਾਨਾਂ ਨੂੰ ਆਪਾਂ ਐਂ ਲੱਗਣ ਲਾ ਦੇਣਾ ਵੀ ਤੁਹਾਡਾ ਫਾਇਦਾ ਹੀ ਬਹੁਤ ਆ। ਇਦਾਂ ਹੀ ਭਗਵੰਤ ਮਾਨ ਸਰਕਾਰ ਨੇ ਕੀਤਾ। ਆਮ ਆਦਮੀ ਪਾਰਟੀ ਨੇ ਦਿੱਲੀਓਂ ਇਹ ਪਾਲਿਸੀ ਬਣ ਕੇ ਆਈ, ਕੇਜਰੀਵਾਲ ਤੇ ਦਿੱਲੀ ਲੌਬੀ ਨੇ ਇਹ ਪਾਲਿਸੀ ਲਿਆਂਦੀ। ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬ ਦੀ ਤਸੀਰ ਕੀ ਆ, ਪੰਜਾਬ ਦਾ ਇਤਿਹਾਸ ਕੀ ਆ, ਪੰਜਾਬ ਦੇ ਲੋਕ ਕਿੱਦਾਂ ਦੇ ਆ। ਹੁਣ ਲਿਆਂਦੀ ਹੋਰ ਕੰਮ ਲਈ ਸੀ, ਪਰ ਉਹਨੂੰ ਕਿਸਾਨ ਹਿਤੈਸ਼ੀ ਬਣਾ ਕੇ ਪੇਸ਼ ਕੀਤਾ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਨੂੰ ਇਹ ਦਿਖਿਆ ਵੀ ਪੰਜਾਬ 'ਚ ਵੀ ਅਸੀਂ ਦਿੱਲੀ ਵਾਂਗ ਸਾਡਾ ਭੂੰ ਭੜੱਸ ਹੋ ਜਾਣਾ, ਦਿੱਲੀ 'ਚ ਪਿੱਛੇ ਬੁਰੀ ਹਾਲਤ ਹੋ ਗਈ ਆਮ ਆਦਮੀ ਪਾਰਟੀ ਦੀ, ਸਾਰੇ ਹੀ ਹਾਰ ਗਏ, ਕੇਜਰੀਵਾਲ ਤੱਕ ਹਾਰ ਗਏ। ਇਹਨਾਂ ਨੂੰ ਹੁਣ ਦਿਖਣ ਲੱਗ ਪਿਆ ਸੀ ਕਿ ਜੇ ਹੁਣੇ ਵੋਟਾਂ ਹੋ ਗਈਆਂ ਨਾ ਤੇ ਪਿੰਡਾਂ 'ਚ ਸਾਨੂੰ ਕਿਸੇ ਨੇ ਥੜੇ ਨਹੀਂ ਚੜਨ ਦੇਣਾ, ਲੋਕ ਭਜਾ ਭਜਾ ਕੇ ਸਾਡੀ ਸਪੀਡ ਚੈੱਕ ਕਰਨਗੇ। ਇਸੇ ਕਰਕੇ ਮਰਦੀ ਨੇ ਅੱਕ ਚੱਬਿਆ, ਇਸੇ ਕਰਕੇ ਪਾਲਿਸੀ ਵਾਪਸ ਲਈ ਹੈ, ਸਿਆਸੀ ਨੁਕਸਾਨ ਕਰਕੇ। ਉਧਰ ਕਿਸਾਨ ਜਥੇਬੰਦੀਆਂ ਨੇ ਤੇ ਕਿਸਾਨਾਂ ਨੇ ਪੂਰਾ ਕਮਰ ਕੱਸਾ ਕਰ ਲਿਆ ਸੀ ਤੇ ਬਹੁਤ ਵੱਡੀ ਲੜਾਈ ਦਾ ਬਿਗਲ ਵੱਜ ਚੁੱਕਿਆ ਸੀ। ਹੁਣ ਐਸਕੇਐਮ ਨੇ ਜਿਹੜਾ ਚੌਵੀ ਅਗਸਤ ਦਾ ਜਗਰਾਉਂ 'ਚ ਬਹੁਤ ਵੱਡੀ ਰੈਲੀ ਰੱਖੀ ਹੋਈ ਹੈ, ਉਹ ਅੱਜ ਫੇਰ ਉਹਨਾਂ ਨੇ ਕਿਹਾ ਅਸੀਂ ਕਰਾਂਗੇ। ਬਲਬੀਰ ਸਿੰਘ ਰਾਜੇਵਾਲ ਤੇ ਐਸਕੇਐਮ ਦੇ ਦੂਜੇ ਆਗੂਆਂ ਨੇ ਕਿਹਾ, ਉਹ ਕਹਿੰਦੇ ਵੇਖੋ, ਕਿਸੇ ਵੀ ਪਾਲਿਸੀ ਨੂੰ ਬਣਾਉਣ ਦੇ ਲਈ ਇੱਕ ਤਰੀਕਾ ਹੈ ਕਿ ਪਹਿਲਾਂ ਉਹ ਵਿਧਾਨ ਸਭਾ 'ਚ ਲੈ ਕੇ ਜਾਈ ਜਾਂਦੀ ਹੈ, ਉੱਥੇ ਫਿਰ ਉੱਤੇ ਬਹਿਸ ਹੁੰਦੀ ਹੈ, ਫਿਰ ਉਹ ਪਾਲਿਸੀ ਵਿਧਾਨ ਸਭਾ ਦੇ ਵਿੱਚ ਪਾਸ ਹੁੰਦੀ ਹੈ, ਫਿਰ ਉਹਦੇ ਉੱਪਰ ਗਵਰਨਰ ਦੇ ਸਾਈਨ ਹੁੰਦੇ ਨੇ, ਫਿਰ ਉਹਦਾ ਨੋਟੀਫਿਕੇਸ਼ਨ ਹੁੰਦਾ, ਫਿਰ ਉਹ ਪਾਲਿਸੀ ਬਣਦੀ ਹੈ। ਤੇ ਰੱਦ ਕਰਨ ਦਾ ਵੀ ਬੈਕ ਨੂੰ ਇਹੀ ਸਾਰੀ ਪ੍ਰਕਿਰਿਆ ਹੈ। ਤੇ ਬਲਵੀਰ ਸਿੰਘ ਰਾਜੇਵਾਲ ਤੇ ਦੂਜੇ ਕਿਸਾਨ ਆਗੂ ਕਹਿ ਰਹੇ ਨੇ ਵੀ ਦੇਖੋ, ਜਿੰਨਾ ਟਾਈਮ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਐਵੇਂ ਨਹੀਂ ਕਰਦੀ, ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦੋ ਤੇ ਇਹਨੂੰ ਕੈਂਸਲ ਕਰੋ, ਇਹ ਇਹਨੂੰ ਇਹਦੇ ਤੇ ਲੀਕ ਮਾਰੋ, ਫੇਰ ਅਸੀਂ ਮੰਨਾਂਗੇ, ਤੇ ਨੋਟੀਫਿਕੇਸ਼ਨ ਕਰੋ ਬਈ ਅਸੀਂ ਇਹ ਪਾਲਿਸੀ ਕੈਂਸਲ ਕਰ ਦਿੱਤੀ ਹੈ, ਓਨਾ ਟਾਈਮ ਨਹੀਂ ਅਸੀਂ ਮੰਨਦੇ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਅਰਜਿੰਦਰ ਸਿੰਘ ਦੀਪ ਸਿੰਘ ਵਾਲਾ, ਡਾਕਟਰ ਦਰਸ਼ਨਪਾਲ, ਹਰਨੇਕ ਸਿੰਘ ਮਹਿਮਾ, ਬੂਟਾ ਸਿੰਘ ਬੁਰਜਗਿੱਲ, ਜਿੰਨੇ ਵੀ ਵੱਡੇ ਕਿਸਾਨ ਆਗੂ ਨੇ ਉਹ ਸਾਰੇ ਇਹ ਕਹਿ ਰਹੇ ਨੇ ਕਿ ਐਦਾਂ ਕੱਲਾ ਪ੍ਰੈਸ ਨੋਟ ਜਾਰੀ ਕਰ ਦੇਣ ਨਾਲ ਅਸੀਂ ਕਿਵੇਂ ਮੰਨ ਜਾਂਗੇ ਵੀ ਤੁਸੀਂ ਪਾਲਿਸੀ ਵਾਪਸ ਲੈ ਲਈ। ਸੋ ਹੁਣ ਵੇਖਣਾ ਆ ਕੀ ਭਗਵੰਤ ਮਾਨ ਸਰਕਾਰ ਟਾਈਮ ਰਹਿੰਦਿਆਂ ਇਹ ਨੋਟੀਫਿਕੇਸ਼ਨ ਕਰਦੀ ਹੈ ਜਾਂ ਅਜੇ ਹੋਰ ਨੁਕਸਾਨ ਕਰਾਉਣਾ ਹੈ। ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਨੂੰ ਲੱਗਦਾ ਹੋ ਸਕਦਾ ਹੈ ਕਿ ਅਜੇ ਉਹਨਾਂ ਦਾ ਨੁਕਸਾਨ ਨਹੀਂ ਹੋਇਆ ਤੇ ਨੁਕਸਾਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਪਾਲਿਸੀ ਵਾਪਸ ਲੈ ਲਈ ਹੈ, ਪਰ ਨਹੀਂ, ਇਹ ਬਹੁਤ ਵੱਡਾ ਭੁਲੇਖਾ ਹੈ। ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬਹੁਤ ਵੱਡਾ ਨੁਕਸਾਨ ਹੋ ਗਿਆ। ਸਾਰੀ ਕਿਸਾਨੀ ਆਮ ਆਦਮੀ ਪਾਰਟੀ ਨੂੰ ਆਪਦਾ ਵਿਰੋਧੀ ਸਮਝਣ ਲੱਗ ਪਈ। ਹੁਣ ਚਾਹੇ ਪਾਲਿਸੀ ਵਾਪਸ ਵੀ ਲੈ ਲਈ ਹੈ, ਪਰ ਉਹ ਪੰਜਾਬੀ ਦਾ ਮੁਹਾਵਰਾ ਹੈ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਹੁਣ ਇਹ ਹਾਲਤ ਹੈ।
ਹੁਣ ਵਕਤ ਖੁੰਝ ਗਿਆ। ਕਹਿੰਦੇ ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਹੁਣ ਖੇਤ ਤਾਂ ਆਮ ਆਦਮੀ ਪਾਰਟੀ ਦਾ ਚੁਗਿਆ ਗਿਆ ਪੰਜਾਬ 'ਚ। ਹੁਣ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪੈਣੀ ਸੀ, ਇਹ ਥੁੱਕ ਕੇ ਚੱਟਣਾ ਪੈਣਾ ਸੀ, ਉਹ ਚੱਟਿਆ। ਮੈਂ ਹੈਰਾਨ ਆ, ਉਹ ਕਿਹੜਾ ਬਾਹਲਾ ਸਿਆਣਾ ਸੀ ਆਮ ਆਦਮੀ ਪਾਰਟੀ 'ਚ ਜਿਹਨੇ ਆਮ ਆਦਮੀ ਪਾਰਟੀ ਨੂੰ ਇਹ ਪੁੱਠੀ ਸਲਾਹ ਦਿੱਤੀ। ਪੰਜਾਬ 'ਚ ਜਿੱਥੇ ਇੰਨੀ ਵੱਟ ਇੱਧਰ ਉੱਧਰ ਹੋ ਜੇ ਤੇ ਕਿਸਾਨ ਬੰਦਾ ਮਾਰ ਦਿੰਦੇ ਨੇ, ਉੱਥੇ ਕਿਹੜੇ ਭੜਵੇ ਨੇ ਇਹਨਾਂ ਨੂੰ ਸਲਾਹ ਦੇਤੀ ਵੀ ਤੁਸੀਂ ਪੈਂਹਠ ਹਜ਼ਾਰ ਕਿੱਲਾ ਕਿਸਾਨਾਂ ਤੋਂ ਲੈ ਲਓ ਤੇ ਐਦਾਂ ਐਦਾਂ ਕਰਕੇ ਐਦਾਂ ਐਦਾਂ ਕਰਕੇ ਐਦਾਂ ਐਦਾਂ ਗੱਲਾਂ ਕਰ ਦਿਓ। ਐਡੀ ਸੌਖੀ ਜ਼ਮੀਨ ਦਿੰਦਾ ਕੋਈ ਭਾਈ? ਅਗਲੇ ਕਹਿੰਦੇ ਅਸੀਂ ਇੱਥੇ ਦੱਬ ਦਿਆਂਗੇ, ਆਵੇ ਸਹੀ ਸਾਡੇ ਕੋਲ। ਮੈਨੂੰ ਲੱਗਦਾ ਬੋਕ ਦੇ ਸਿੰਗਾਂ ਨੂੰ ਹੱਥ ਆਪੇ ਲਾਇਆ ਭਗਵੰਤ ਮਾਨ ਸਰਕਾਰ ਨੇ, ਤੇ ਹੁਣ ਉਹ ਜਦੋਂ ਸਾਰੀ ਖੀਰ ਪੁੱਠੀ ਪੈ ਗਈ, ਬਾਜੀ ਪੁੱਠੀ ਪੈ ਗਈ, ਹੁਣ ਜਦੋਂ ਜਲੇਬੀਆਂ 'ਚ ਰੇਤਾ ਪੈ ਗਿਆ, ਹੁਣ ਵਾਪਸ ਲੈਂਦੇ ਨੇ, ਪਰ ਹੁਣ ਉਹ ਗੱਲ ਨਹੀਂ ਬਣਨੀ। ਕਿਸਾਨ ਆਗੂਆਂ ਨੇ ਕਹਿਤਾ ਕਿ ਪਹਿਲਾਂ ਤੁਸੀਂ ਇਹਨੂੰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਵਾਪਸ ਲਓ, ਜਿਵੇਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਸੀ ਕਿਸਾਨਾਂ ਨੇ, ਤੇ ਉਹ ਜਿਹੜਾ ਕੈਂਸਲੇਸ਼ਨ ਸੀਗਾ ਤਿੰਨ ਖੇਤੀ ਕਾਨੂੰਨਾਂ ਦੀ, ਉਹਦੇ ਤੇ ਰਾਸ਼ਟਰਪਤੀ ਦੇ ਸਾਈਨ ਕਰਾ ਕੇ ਕੈਂਸਲੇਸ਼ਨ ਨੋਟੀਫਿਕੇਸ਼ਨ ਕਰਾ ਕੇ ਫਿਰ ਕਿਸਾਨ ਉੱਠੇ ਸੀ ਦਿੱਲੀ ਤੋਂ, ਪਤਾ ਤੁਹਾਨੂੰ ਸਾਰਿਆਂ ਨੂੰ। ਹੁਣ ਇੱਕ ਬਹੁਤ ਹਾਸਾ ਆਇਆ ਵੀਡੀਓ ਦੇਖ ਕੇ, ਉਹ ਵੀਡੀਓ ਸੁਖਬੀਰ ਸਿੰਘ ਬਾਦਲ ਦੀ ਸੀ। ਸੁਖਬੀਰ ਸਿੰਘ ਬਾਦਲ ਨੇ ਜਦੋਂ ਪਾਲਿਸੀ ਵਾਪਸ ਲੈਣ ਦਾ ਐਲਾਨ ਹੋਇਆ, ਨਾਲ ਦੀ ਨਾਲ ਉਹਨੇ ਵੀਡੀਓ ਪਾਈ, ਅਕਾਲੀ ਦਲ ਦੇ ਵਿਰੋਧ ਕਰਕੇ ਇਹ ਪਾਲਿਸੀ ਵਾਪਸ ਲਈ ਗਈ। ਤੇ ਪੀਟੀਸੀ ਵਿਚਾਰਾ ਉਹ ਵੀ ਕਹੀ ਜਾਂਦਾ ਵੀ ਅਕਾਲੀ ਦਲ ਨੇ ਵਿਰੋਧ ਕੀਤਾ ਤਾਂ ਪਾਲਿਸੀ ਵਾਪਸ ਹੋਈ। ਉਹਨੇ ਲਿਖਿਆ ਕੱਲੇ ਅਕਾਲੀ ਦਲ ਦੇ ਵਿਰੋਧ ਨਾਲ, ਹੋਰ ਕਿਸੇ ਦਾ ਨਾਂ ਹੀ ਨਹੀਂ ਲਿਖਿਆ ਪੀਟੀਸੀ ਨੇ। ਕੀ ਅਕਾਲੀ ਦਲ ਦਾ ਵਿਰੋਧ ਇਹ ਪਾਲਿਸੀ ਵਾਪਸ ਕਰਾ ਗਿਆ? ਇੰਨੀ ਵੱਡੀ ਕਿਸਾਨ ਲਹਿਰ, ਉਹਦੇ ਕਰਕੇ ਪਾਲਿਸੀ ਵਾਪਸ ਹੋਈ ਹੈ। ਲੋਕਾਂ ਦੀ ਜਿੱਤ ਹੈ, ਪੂਰੀ ਲੋਕਾਈ ਦੀ ਜਿੱਤ ਹੈ। ਇਹਦੇ ਨਾਲ ਉਹ ਲੱਖਾਂ ਮਜ਼ਦੂਰ ਵੀ ਸੜਕਾਂ ਤੇ ਉਤਰ ਆਏ ਸੀ ਜਿਹੜੇ ਇਹ ਕਹਿ ਰਹੇ ਸੀ ਕਿ ਕਿਸਾਨਾਂ ਨੂੰ ਤਾਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਜ਼ਮੀਨ ਲਾਂਗੇ, ਪਰ ਤੁਹਾਨੂੰ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ, ਪਰ ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਅਸੀਂ ਮਜ਼ਦੂਰ ਹਾਂ, ਸਾਨੂੰ ਕੀ ਦਓਗੇ? ਸਾਡੇ ਲਈ ਤਾਂ ਕੋਈ ਐਲਾਨ ਹੀ ਨਹੀਂ ਕੀਤਾ। ਤਾਂ ਸਰਕਾਰ ਨੂੰ ਅੱਗਾ ਦਿਸਣ ਲੱਗ ਗਿਆ ਸੀ ਵੀ ਪਿੰਡਾਂ ਦੇ ਵਿੱਚ ਲੋਕ ਇੰਜਣ ਬਹੁਤ ਕਰਨਗੇ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਸਿਰ ਤੇ ਆ, ਇਸੇ ਕਰਕੇ ਇਹ ਪਾਲਿਸੀ ਵਾਪਸ ਲਈ ਆ, ਵਰਨਾ ਨਹੀਂ ਸੀ ਲੈਣੀ। ਦੇਖੋ ਸਿੱਧੀ ਗੱਲ ਆ, ਹਰ ਇੱਕ ਰਾਜਨੀਤਿਕ ਪਾਰਟੀ ਦੇ ਪਿੱਛੇ ਵੱਡੇ ਪੂੰਜੀਪਤੀ ਘਰਾਣੇ ਆ, ਵੱਡੇ ਕਾਰਪੋਰੇਟ ਘਰਾਣੇ ਆ, ਅਮੀਰਾਂ ਦੇ ਕੰਪਨੀਆਂ ਦੇ ਘਰਾਣੇ ਆ। ਉਹ ਹਰ ਪਾਰਟੀ ਨੂੰ ਫੰਡ ਦਿੰਦੇ ਨੇ, ਪੈਸਾ ਦਿੰਦੇ ਨੇ, ਫਿਰ ਆਪਣੀ ਮੁੱਠੀ 'ਚ ਕਰਕੇ ਹਰ ਪਾਰਟੀ ਦੀ ਸਰਕਾਰ ਤੋਂ ਆਪਣੇ ਮੁਤਾਬਕ ਕੰਮ ਕਰਾਉਂਦੇ ਨੇ। ਆਮ ਆਦਮੀ ਪਾਰਟੀ ਦਾ ਵੀ ਇਹੋ ਹਾਲ ਆ।
ਬੀਜੇਪੀ ਦਾ ਵੀ ਇਹੋ ਹਾਲ ਆ, ਕਾਂਗਰਸ ਤੇ ਅਕਾਲੀ ਦਲ ਵੀ ਇਹ ਤੋਂ ਬਚੇ ਹੋਏ ਨਹੀਂ, ਉਹਨਾਂ ਦਾ ਵੀ ਇਹੋ ਹਾਲ ਆ। ਹੁਣ ਤੁਸੀਂ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।